ਦੇਸ਼ ਦੇ ਰਾਖਿਆਂ ਨੇ, ਫੌਜੀਆਂ ਨੇ ਕਿਹਾ ਜੁਗ ਜੁਗ ਜੀਵੇ ਕਨੇਡਾ। ਕੈਲਗਰੀ ਵਿੱਚ ਦੇਸ਼ ਦੇ ਰਾਖਿਆਂ ਯਾਨੀ ਫੌਜੀਆਂ ਦੀ ਇੱਕ ਸਭਾ ਸੁਸਾਇਟੀ ਹੈ, ਜਿਸ ਦਾ ਨਾਂ ਹੈ Indian Ex Serviceman Immigrant Association। ਇਸ ਐਸੋਸੀਏਸ਼ਨ ਨੇ ਅੱਜ ਇੱਕ ਜੁਲਾਈ ਨੂੰ ਆਪਣੇ ਵਿਹੜੇ ਵਿੱਚ ਚਾਈਂ ਚਾਈਂ ਕਨੇਡਾ ਦਿਵਸ ਮਨਾਇਆ। ਕਨੇਡਾ ਦਿਵਸ ਹੈ ਕੀ? ਸੰਨ ਅਠਾਰਾਂ ਸੌ ਸਤਾਹਠ ਵਿੱਚ ਅੱਜ ਦੇ ਦਿਨ ਬ੍ਰਿਟਿਸ਼ ਨਾਰਥ ਅਮੈਰੀਕਨ ਐਕਟ ਹੋਂਦ ਵਿੱਚ ਆਇਆ ਸੀ ਤੇ ਕਨੇਡਾ ਦੇ ਵੱਖ-ਵੱਖ ਟੁਕੜਿਆਂ ਨੇ ਇੱਕ ਦੇਸ਼ ਦੀ ਸ਼ਕਲ ਅਖਤਿਆਰ ਕੀਤੀ ਸੀ। ਅੱਜ ਦੇ ਦਿਨ ਪੂਰੇ ਕਨੇਡਾ ਵਿੱਚ ਕਨੇਡਾ ਡੇ ਮਨਾਇਆ ਜਾਂਦਾ ਹੈ, ਜਾਂ ਕਹਿ ਲਓ ਜਸ਼ਨ ਦਾ ਮਾਹੌਲ ਹੁੰਦਾ ਅੱਜ ਦੇ ਦਿਨ। ਐਸੋਸੀਏਸ਼ਨ ਦਾ ਦਫ਼ਤਰ ਉੱਪਰ ਹੁੰਦਾ ਹੈ ਤੇ ਹਾਲ ਹੇਠਾਂ। ਰੂਟੀਨ ਵਿੱਚ ਤਾਂ ਚੰਦ ਕੁ ਮੈਂਬਰ ਹੀ ਦਫ਼ਤਰ ਚਲਾਉਂਦੇ ਹਨ, ਪਰ ਇਸ ਤਰ੍ਹਾਂ ਦੇ ਦਿਨਾਂ ਸੁਧਾਂ ਵੇਲੇ ਵੱਧ ਤੋਂ ਵੱਧ ਮੈਂਬਰ ਹਾਜ਼ਰ ਹੁੰਦੇ ਹਨ। ਇੱਥੋਂ ਤੱਕ ਕਿ ਬੀਬੀਆਂ ਭੈਣਾਂ ਵੀ ਵੱਡੀ ਗਿਣਤੀ ਵਿੱਚ ਆਉਂਦੀਆਂ ਹਨ। ਅੱਜ ਹਾਲ ਫੁੱਲ ਭਰਿਆ ਹੋਣ ਕਰਕੇ ਖਾਣ ਪੀਣ ਦੇ ਇੰਤਜ਼ਾਮ ਲਈ ਬਾਹਰ ਟੈਂਟ ਲਾਉਣਾ ਪਿਆ ਹੈ। ਮਾਸਟਰ ਗੁਰਮੇਲ ਜੀ ਹੋਰਾਂ ਨੂੰ ਸਮਾਗਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਿਸੇ ਵਿਸ਼ੇਸ਼ ਐਮਰਜੈਂਸੀ ਕਰਕੇ ਜਾਣਾ ਪੈ ਗਿਆ। ਸਮਾਗਮ ਦੀ ਆਰੰਭਤਾ ਦੋਹਾਂ ਦੇਸ਼ਾਂ ਕਨੇਡਾ ਅਤੇ ਭਾਰਤ ਦੇ ਕੌਮੀ ਤਰਾਨਿਆਂ ਤੋਂ ਹੋਈ। ਇਹਨਾਂ ਕੌਮੀ ਤਰਾਨਿਆਂ ਵੇਲੇ ਹਾਜ਼ਰ ਸੰਗਤ ਨੇ ਖੜ੍ਹੇ ਹੋ ਕੇ ਦੋਹਾਂ ਦੇਸ਼ਾਂ ਦੇ ਕੌਮੀ ਤਰਾਨਿਆਂ ਨੂੰ ਸਨਮਾਨ ਦਿੱਤਾ। ਫਿਰ ਰਸਮੀ ਤੌਰ ਤੇ ਸ਼ੁਰੂਆਤ ਹੋਈ ਐਸੋਸੀਏਸ਼ਨ ਦੇ ਪ੍ਰਧਾਨ ਬਲਕਾਰ ਸਿੰਘ ਸੰਧੂ ਜੀ ਦੇ ਸਵਾਗਤੀ ਭਾਸ਼ਣ ਨਾਲ। ਉਪਰੰਤ ਚੈਸਟਮੇਅਰ ਵਾਲੇ ਰਵੀ ਨੇ ਤਰੰਨੁਮ ਵਿੱਚ ਗੀਤ ਉਹ ਕਨੇਡਾ ਵਸਦਾ ਰਹਿ ਤੂੰ ਗਾਇਆ। ਫਿਰ ਵਾਰੀ ਸੀ ਰਣਜੀਤ ਆਦਮਪੁਰੀਏ ਦੀ, ਜਿਸ ਨੇ ਗਾਇਆ ਖੁਸ਼ ਰਹੋ ਕਨੇਡਾ ਵਿੱਚ ਰਹਿਣ ਵਾਲਿਓ। ਰੈੱਡ ਐਫ ਐਮ ਵਾਲੇ ਰਿਸ਼ੀ ਨਾਗਰ ਜੀ ਨੇ ਤਾਂ ਕਮਾਲ ਹੀ ਕਰ ਦਿੱਤੀ। ਉਹਨਾਂ ਇੱਕ ਪਾਕਿਸਤਾਨੀ ਸ਼ਾਇਰ ਦੀ ਮਜ਼ਾਹੀਆ ਨਜ਼ਮ ਲੰਬੜਾਂ ਦੀ ਮਾਈ ਸੁਣਾ ਕੇ ਦਰਸ਼ਕਾਂ ਦੇ ਢਿੱਡੀਂ ਪੀੜਾਂ ਪਾ ਦਿੱਤੀਆਂ। ਐਮ ਐਲ ਏ ਗੁਰਵਿੰਦਰ ਬਰਾੜ ਤੇ ਐਮ ਐਲ ਏ ਇਰਫਾਨ ਸਾਬਿਰ ਦੋਹਾਂ ਨੇ ਆਪੋ ਆਪਣੇ ਭਾਸ਼ਣਾਂ ਵਿੱਚ ਅਮਰੀਕਾ ਦੀ ਉਸ ਪਹੁੰਚ ਦਾ, ਉਸ ਵਿਚਾਰਧਾਰਾ ਦਾ ਖੰਡਨ ਕੀਤਾ, ਜਿਸ ਤਹਿਤ ਇਹ ਕਿਹਾ ਜਾ ਰਿਹਾ ਹੈ ਜਾਂ ਪ੍ਰਚਾਰਿਆ ਜਾ ਰਿਹਾ ਹੈ ਕਿ ਕਨੇਡਾ ਨੂੰ ਅਮਰੀਕਾ ਦੀ ਇਕਵੰਜਵੀਂ ਸਟੇਟ ਬਣਾ ਦਿੱਤਾ ਜਾਵੇ। ਸੁਖਵਿੰਦਰ ਤੂਰ ਨੇ ਸੁਰਜੀਤ ਪਾਤਰ ਦੀ ਕਵਿਤਾ ਇਹ ਮੇਰੀ ਬਾਤ ਇੰਨੀ ਹੀ ਨਹੀਂ ਤਰੰਨੁਮ ਵਿੱਚ ਗਾ ਕੇ ਸੁਣਾਈ। ਭੈਣ ਜੀ ਸਰਬਜੀਤ ਉੱਪਲ ਨੇ ਪਰਿਵਾਰਕ ਮਾਹੌਲ ਉੱਪਰ ਹਿੰਦੀ ਵਿੱਚ ਕਵਿਤਾ ਪੇਸ਼ ਕੀਤੀ। ਕੁਝ ਸਮਾਂ ਮੈਨੂੰ ਤੇ ਮੇਰੀ ਸ਼ਈ ਸ਼ਰੀਕੇ ਹਯਾਤ ਇੰਦਰਾ ਰਾਣੀ ਨੂੰ ਵੀ ਮਿਲਿਆ। ਜੋਗਾ ਸਿੰਘ ਸਹੋਤਾ ਨੇ ਸਦਾ ਵਾਂਗ ਆਪਣੀ ਗਾਇਕੀ ਦਾ ਲੋਹਾ ਮਨਵਾਇਆ। ਅੰਬਰਾਂ ਵਿੱਚੋਂ ਕਿਵੇਂ ਡਿੱਗਦਾ ਪਾਣੀ, ਸਭ ਮਾਲਕ ਦੇ ਰੰਗ ਨੇ। ਭੈਣ ਜੀ ਮੁਖਤਿਆਰ ਕੌਰ ਧਾਲੀਵਾਲ ਨੇ ਗੀਤ ਗਾਇਆ ਖਤ ਆਇਆ ਸੋਹਣੇ ਸੱਜਣਾ ਦਾ। ਭੰਗੂ ਸਾਹਿਬ ਨੇ ਵੀ ਆਪਣੀ ਆਖਰੀ ਪੇਸ਼ਕਾਰੀ ਵਿੱਚ ਆਪਣੀ ਗਰਜਵੀਂ ਆਵਾਜ਼ ਦਾ ਜਲਵਾ ਦਿਖਾਇਆ।
ਜੇ ਅੱਜ ਦੀਆਂ ਸਾਰੀਆਂ ਵੰਨਗੀਆਂ ਸੱਜਰੇ ਫੁੱਲਾਂ ਵਾਂਗ ਸਨ, ਤਾਂ ਇਸ ਦਾ ਗੁਲਦਸਤਾ ਤਿਆਰ ਕੀਤਾ ਮੰਚ ਸੰਚਾਲਕ ਤੇ ਐਸੋਸੀਏਸ਼ਨ ਦੇ ਸਕੱਤਰ ਫੌਜੀ ਕੁਲਦੀਪ ਸਿੰਘ ਨੰਨਨ ਨੇ। ਆਖਰ ਵਿੱਚ ਫਿਰ ਇੱਕ ਵਾਰ ਸਭ ਦਾ ਧੰਨਵਾਦ ਕੀਤਾ ਪ੍ਰਧਾਨ ਬਲਕਾਰ ਸੰਧੂ ਜੀ ਨੇ। ਮਹਿਮਾਨ ਨਵਾਜ਼ੀ ਵਿੱਚ ਫੌਜੀ ਭਰਾਵਾਂ ਦਾ ਕੋਈ ਸਾਨੀ ਨਹੀਂ। ਸਮਾਗਮ ਦੀ ਆਰੰਭਤਾ ਤੋਂ ਪਹਿਲਾਂ ਚਾਹ ਪਕੌੜੇ ਦਾ ਅਤੇ ਸਮਾਪਤੀ ਉਪਰੰਤ ਪ੍ਰਸ਼ਾਦੇ ਦਾ ਲੰਗਰ ਖੂਬ ਵਰਤਾਇਆ ਗਿਆ, ਜਿਸ ਦਾ ਸਭ ਨੇ ਆਨੰਦ ਮਾਣਿਆ। ਹੁਣ ਪੇਸ਼ ਨੇ ਕੈਨੇਡਾ ਡੇ ਦੀਆਂ ਕੁਝ ਹਾਈਲਾਈਟਸ।
ਮੇਰੇ ਸਤਿਕਾਰਯੋਗ ਮੇਰੀਆਂ ਭੈਣਾਂ, ਮੇਰੇ ਵੀਰ, ਅੱਜ ਤੁਹਾਡੇ ਇੱਥੇ ਇੰਡੀਅਨ ਐਕਸ ਸੁਸਾਇਟੀ 'ਚ ਆਉਣ ਤੇ ਸੁਸਾਇਟੀ ਵੱਲੋਂ ਮੈਂ ਤੁਹਾਨੂੰ ਹਾਰਦਿਕ ਜੀ ਆਇਆਂ ਕਹਿੰਦਾ ਔਰ ਤੁਹਾਨੂੰ ਕੈਨੇਡਾ ਡੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਜਦ ਤੱਕ ਚੰਦ ਸਿਤਾਰੇ, ਧਰਤੀ ਤੇਰੀ ਫੁੱਲਾਂ ਲੱਦੀ, ਤੇਰੇ ਅਜਬ ਨਜ਼ਾਰੇ, ਵਾਹ ਕੈਨੇਡਾ ਵਸਦਾ ਰਹਿ ਤੂੰ।
ਇੱਕ ਡਿਸਕਲੇਮਰ ਮੈਂ ਪਹਿਲਾਂ ਲੈ ਲਵਾਂ। ਮੇਰੀ ਤੁਹਾਨੂੰ ਸਾਰਿਆਂ ਨੂੰ ਪਤਾ, ਮੇਰੀ ਇੱਕ ਅੱਖ ਕੰਮ ਨਹੀਂ ਕਰਦੀ ਪਈ ਤੇ ਉਹਦੇ ਵਿੱਚ ਦਿੱਕਤਾਂ ਬਹੁਤ ਨੇ, ਮੈਨੂੰ ਪੜ੍ਹਨ 'ਚ ਵੀ ਦਿੱਕਤ ਆਉਂਦੀ ਉਹਦੇ ਕਰਕੇ। ਤਾਂ ਵਿੱਚ ਵਿੱਚ ਦੀ ਜੇ ਕਦੇ ਲੱਗੇ ਵੀ ਮੈਂ ਅੱਖ ਮਾਰੀ ਹੈ, ਤਾਂ ਉਹ ਅੱਖ ਨਹੀਂ ਮਾਰੀ ਹੋਈ, ਉਹ ਆਪੇ ਹੀ ਬੰਦ ਹੋ ਜਾਂਦੀ ਹੈ। ਸੋ ਇਸ ਕਰਕੇ ਉਹਦਾ ਗੁੱਸਾ ਨਹੀਂ ਕਰਨਾ ਤੁਸੀਂ। ਲੰਬੜਾਂ ਦੀ ਲੰਬੜਾਂ ਦੀ ਮਾਈ ਸੀ ਬਿਮਾਰ, ਮੈਨੂੰ ਸੱਦਿਆ, ਬਸਤਾ ਦਵਾਈਆਂ ਦਾ ਮੈਂ ਮੋਢੇ ਉੱਤੇ ਲੱਦਿਆ। ਵੇਖੀ ਉਹਦੀ ਨਬਜ਼ ਤੇ ਸਾਹਾਂ ਵਿੱਚ ਚੱਲ ਸੀ, ਹਲਕਾ ਬੁਖਾਰ ਸੀ ਤੇ ਮਾਈ ਉਂਝ ਵੱਲ ਸੀ। ਮਾਈ ਦੇ ਮੁੰਡਿਆਂ ਨੂੰ ਸੱਦਿਆ ਸੀ ਕੋਲ ਕੋਲ, ਮਾਈ ਦੀਆਂ ਦਸੀਆਂ ਬਿਮਾਰੀਆਂ ਮੈਂ ਫੋਲ ਫੋਲ।
ਸਸਕੈਚਵਨ ਨੂੰ ਕੈਨੇਡਾ ਤੋਂ ਅੱਡ ਕੀਤਾ ਜਾਵੇ। ਵੰਡਾਂ ਵੰਡਾਂ ਪਾਉਣ ਵਾਲੇ, ਆਪਸ ਦੇ ਵਿੱਚ ਪਾੜਨ ਵਾਲੇ, ਤੋੜਨ ਵਾਲੇ ਬਹੁਤ ਸਾਰੇ ਲੋਕ ਨੇ, ਲੇਕਿਨ ਇਸ ਨੂੰ ਇਕੱਠਾ ਰੱਖਣ ਵਾਲੇ ਵੀ ਬਹੁਤ ਲੋਕ ਨੇ। ਜੇਕਰ ਸਾਡੇ ਜਹਾਜ਼ ਦੇ ਕੈਪਟਨ ਚੰਗੇ ਹੋਣਗੇ, ਪਾਇਲਟ ਚੰਗੇ ਹੋਣਗੇ, ਤਾਂ ਉਹ ਇਸ ਜਹਾਜ਼ ਨੂੰ ਬਹੁਤ ਲੰਮੀਆਂ ਉਚਾਈਆਂ ਤੇ ਲੈ ਕੇ ਜਾਣਗੇ।
ਮੈਂ ਤੁਹਾਡੇ ਸਾਹਮਣੇ ਛੋਟੀ ਜਿਹੀ ਇੱਕ ਕਵਿਤਾ ਸੰਤ ਰਾਮ ਉਦਾਸੀ ਜੀ ਦੀ ਕਹਿਣ ਜਾ ਰਹੀ ਹਾਂ। ਕੋਈ ਗਲਤੀ ਹੋਈ ਹੋ ਜਾਏ ਹੋ ਜਾਵੇ ਤੇ ਮਾਫ ਕਰਨਾ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ।
ਜੰਗਲਾਂ ਵਿੱਚ ਖਿੜੇ ਫੁੱਲ ਕਰੋੜਾਂ, ਬਿਨਾਂ ਗਮਲਿਆਂ ਤੋਂ ਵੀ।
ਜੰਗਲਾਂ ਵਿੱਚ ਖਿੜੇ ਫੁੱਲ ਕਰੋੜਾਂ ਬਿਨਾਂ ਗਮਲਿਆਂ ਤੋਂ ਹੀ, ਐਡਾ ਅੰਬਰ ਕਿਵੇਂ ਖਲੋਤਾ ਬਿਨਾਂ ਥੰਮੜਿਆਂ ਤੋਂ ਹੀ।
ਰਹਿੰਦੇ ਨੇ ਕੱਖਾਂ ਦੀ ਕੁੱਲੀ ਵਿੱਚ ਦੋਸਤੋ, ਜਦੋਂ ਬਗਾਵਤ ਜਨਮ ਲੈਂਦੀ ਏ, ਇਹਨਾਂ ਸ਼ਾਹੀ ਮਹੱਲਾਂ ਦੇ ਮਨਾਰੇ ਦੇਖਦੇ ਰਹਿੰਦੇ। ਗੱਲ ਸਮੇਂ ਨੇ ਆਪਣੀ ਆਖ ਦਿੱਤੀ, ਅਰਥ ਕੱਢਣੇ ਫਰਜ਼ ਜਵਾਨੀਆਂ ਦੇ। ਉਸ ਕੌਮ ਨੂੰ ਸਮਾਂ ਨਹੀਂ ਮਾਫ ਕਰਦਾ ਜਿਹੜੀ ਮੁੱਲ ਨਾ ਤਾਰੇ ਕੁਰਬਾਨੀਆਂ ਦੇ। ਕਾਇਰਾਂ ਤੇ ਬੁਜ਼ਦਿਲਾਂ ਦੀ ਜ਼ਿੰਦਗੀ ਵੀ ਮੌਤ ਹੈ, ਜੂਝਦੇ ਜੁਝਾਰਾਂ ਦੀ ਮੌਤ ਵੀ ਮਹਾਨ ਹੈ। ਅਜੇ ਨਾ ਆਈ ਮੰਜ਼ਿਲ ਤੇਰੀ, ਅਜੇ ਵਡੇਰਾ ਪਾੜਾ ਹੈ, ਹਿੰਮਤ ਕਰ ਅਲਬੇਲੇ ਰਾਹੀ, ਅਜੇ ਹਨੇਰਾ ਗਾੜ੍ਹਾ ਹੈ।
ਕੈਨੇਡਾ ਡੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਇੰਡੀਅਨ ਐਕਸ ਸਰਵਿਸਮੈਨ ਦੇ ਪ੍ਰਬੰਧਕਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਸੋ ਇੰਨਾ ਕੁਛ ਕਹਿੰਦਾ ਹੋਇਆ ਸ਼ਰਮਾ ਜੀ ਹੋਰ ਸਾਰੇ ਜਿਹਨੇ ਸਾਡੇ ਸੀਨੀਅਰ ਏਅਰ ਕਮਾਂਡਰ ਚੌਹਾਨ ਸਾਹਿਬ ਆ ਸਾਡੇ ਬੈਠੇ ਹੋਏ ਨੇ ਔਰ ਸਾਡੇ ਸਾਡੇ ਮੈਂਬਰ ਔਰ ਬੀਬੀਆਂ ਭੈਣਾਂ, ਔਰ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਬੜਾ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆ ਕੇ ਕੈਨੇਡਾ ਡੇ ਸਾਡੇ ਮਨਾਇਆ।
ਵੀਡੀਓ ਖਤਮ ਕਰਨ ਤੋਂ ਪਹਿਲਾਂ ਦੱਸਦਾ ਜਾਵਾਂ, ਸੱਤ ਜੁਲਾਈ ਦਿਨ ਸੋਮਵਾਰ ਨੂੰ ਸ਼ਾਮ ਸੱਤ ਵਜੇ Indian Ex Serviceman Immigrant Association ਦੇ ਇਸੇ ਦਫ਼ਤਰ ਵਿਖੇ ਇੰਡੀਆ ਤੋਂ, ਪੰਜਾਬ ਤੋਂ ਕੌਮਾਂਤਰੀ ਪ੍ਰਸਿੱਧੀ ਵਾਲੇ ਵਾਤਾਵਰਣ ਪ੍ਰੇਮੀ ਪਦਮ ਸ਼੍ਰੀ ਸੰਤ ਬਲਵੀਰ ਸਿੰਘ ਸੀਚੇਵਾਲ, ਐਮਪੀ, ਮੈਂਬਰ ਰਾਜ ਸਭਾ, ਸੰਗਤ ਦਰਸ਼ਨ ਲਈ ਕੈਲਗਰੀ ਪੁੱਜ ਰਹੇ ਹਨ। ਤੁਹਾਨੂੰ ਸਭ ਨੂੰ ਸਨਿਮਰ ਸੱਦਾ ਹੈ। ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।